ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਸਰੀਰ ਨਹੀਂ ਨੂਰ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਅਧਰਮੀ ਲੋਕਾਂ ਨੂੰ ਉਪਦੇਸ਼ ਕਰਕੇ ਧਰਮ ਦੇ ਰਸਤੇ ਤੇ ਚੱਲਣ ਲਾ ਕੇ ਹੋਸ਼ੰਗਾਬਾਦ ਸ਼ਹਿਰ ਵਿੱਚ ਆ ਗਏ ਸਨ। ਉਸ ਸਮੇਂ ਹੋਸ਼ੰਗਾਬਾਦ ਵਿੱਚ ਰਾਜੇ ਹੁਸ਼ੰਗ ਸ਼ਾਹ ਦੇ ਕਿਸੇ ਉੱਤਰਾਧਿਕਾਰੀ ਦਾ ਰਾਜ ਸੀ। ਗਿਆਨੀ ਗਿਆਨ ਸਿੰਘ ਜੀ ਨੇ ਰਾਜ ਲక్ష్ਮੀ ਰਾਓ ਦਾ ਵੀ ਲਿਖਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਨਾਲ ਹੋਸ਼ੰਗਾਬਾਦ ਦੇ ਇੱਕ ਬਾਗ ਵਿੱਚ ਬਿਰਾਜਮਾਨ ਹੋ ਗਏ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਮਰਦਾਨਾ, ਰਬਾਬ ਛੇੜ, ਬਾਣੀ ਆਈ ਹੈ। ਗੁਰੂ ਜੀ ਦੇ ਪਾਵਨ ਹੁਕਮ ਤੇ ਜਦ ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਾਰਾਂ ਨੂੰ ਛੇੜਿਆ ਤਾਂ ਰਬਾਬ ਵਿੱਚੋਂ ਤੂੰ ਹੀ ਤੂੰ ਹੀ ਤੂੰ ਹੀ ਦੀ ਇਲਾਹੀ ਧੁਨ ਨੇ ਪੂਰੇ ਬ੍ਰਹਿਮੰਡ ਵਿੱਚ ਅਗੰਮੀ ਤਰੰਗਾਂ ਪੈਦਾ ਕਰ ਦਿੱਤੀਆਂ ਸਨ, ਜਿਸ ਨਾਲ ਸਭ ਪਸ਼ੂ ਪੰਛੀ ਅਤੇ ਮਨੁੱਖ ਮੰਤਰ ਮੁਗਧ ਹੋ ਗਏ ਸਨ। ਗੁਰੂ ਜੀ ਨੇ ਬੜੀ ਰਸ ਭਿੰਨੀ ਆਵਾਜ਼ ਵਿੱਚ ਕੀਰਤਨ ਦਾ ਗਾਇਨ ਕੀਤਾ ਸੀ। ਉੱਥੋਂ ਦੀ ਪਰਜਾ ਸਮੇਤ ਰਾਜਾ ਵੀ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੈਠ ਗਿਆ ਸੀ। ਰਾਜੇ ਦੇ ਮਨ ਵਿੱਚ ਇੱਕ ਸ਼ੰਕਾ ਸੀ ਕਿ ਸੰਸਾਰ ਵਿੱਚ ਨਾਨਾ ਪ੍ਰਕਾਰ ਦੇ ਜੀਵ ਆਉਂਦੇ ਹਨ, ਉਹਨਾਂ ਨੂੰ ਆਪਣੇ ਕਰਮਾਂ ਦੀ ਕੀ ਸਜ਼ਾ ਮਿਲਦੀ ਹੋਵੇਗੀ। ਉਸ ਨੇ ਸ਼ੰਕਾ ਸ੍ਰੀ ਗੁਰੂ ਨਾਨਕ ਜੀ ਸਾਹਮਣੇ ਰੱਖਿਆ ਅਤੇ ਉਸ ਦਾ ਨਿਵਾਰਨ ਕਰਨ ਲਈ ਗੁਰੂ ਜੀ ਨੂੰ ਬੇਨਤੀ ਕੀਤੀ। ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਪੰਜ ਪ੍ਰਕਾਰ ਦੇ ਮਨੁੱਖ ਇਸ ਸੰਸਾਰ ਵਿੱਚ ਜਨਮ ਧਾਰ ਕੇ ਆਉਂਦੇ ਹਨ। ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਦੇ ਕਰਮਾਂ ਅਨੁਸਾਰ ਉਹਨਾਂ ਨੂੰ ਫਲ ਭੋਗਣੇ ਪੈਂਦੇ ਹਨ। ਪਹਿਲੇ ਤਰ੍ਹਾਂ ਦੇ ਨਕਸਬ ਅਗਿਆਨੀ ਜੀਵ ਹਨ, ਜਿਨ੍ਹਾਂ ਨੂੰ ਪਰਮਾਤਮਾ ਬਾਰੇ ਕੋਈ ਸੋਝੀ ਨਹੀਂ ਹੈ ਅਤੇ ਨਾ ਹੀ ਉਹ ਪਰਮਾਤਮਾ ਬਾਰੇ ਸੋਝੀ ਪ੍ਰਾਪਤ ਕਰਨ ਦਾ ਯਤਨ ਕਰਦੇ ਹਨ, ਸਗੋਂ ਕੋਈ ਧਰਮ ਕਰਮ ਵੀ ਨਹੀਂ ਕਰਦੇ। ਉਹ ਸੰਸਾਰ ਵਿੱਚ ਆ ਕੇ ਅਜਾਈਂ ਚਲੇ ਜਾਂਦੇ ਹਨ। ਉਹ ਖੂਹ ਦੀਆਂ ਟਿੰਡਾਂ ਵਾਂਗ ਚੁਰਾਸੀ ਵਿੱਚ ਗੇੜਾ ਖਾਂਦੇ ਰਹਿੰਦੇ ਹਨ। ਦੂਜੇ ਅਧਮ ਜੀਵ ਹਨ, ਉਹ ਸਭ ਕਰਮ ਕਾਮਨਾ ਦੇ ਵੱਸ ਵਿੱਚ ਹੋ ਕੇ ਕਰਦੇ ਹਨ। ਉਹਨਾਂ ਨੂੰ ਤਿੰਨ ਪ੍ਰਕਾਰ ਦੇ ਦੁੱਖ ਹੁੰਦੇ ਹਨ।
ਉਹ ਉਹਨਾਂ ਲੋਕਾਂ ਨਾਲ ਈਰਖਾ ਕਰਦੇ ਹਨ ਜੋ ਕਿਸੇ ਵੀ ਪੱਖੋਂ ਉਹਨਾਂ ਨਾਲੋਂ ਉੱਤਮ ਹੁੰਦੇ ਹਨ। ਜਿਉਂ-ਜਿਉਂ ਉਹਨਾਂ ਦੇ ਕਰਮ ਹੀਣ ਹੁੰਦੇ ਜਾਂਦੇ ਹਨ, ਤਿਵੇਂ-ਤਿਵੇਂ ਉਹਨਾਂ ਨੂੰ ਚਿੰਤਾ ਰੋਗ ਵਿਆਪਦਾ ਜਾਂਦਾ ਹੈ। ਉਹਨਾਂ ਦੇ ਮਨ ਵਿੱਚ ਇਹ ਡਰ ਬਣਿਆ ਰਹਿੰਦਾ ਹੈ ਕਿ ਕਰਮਾਂ ਦਾ ਫਲ ਭੋਗਣ ਤੋਂ ਬਾਅਦ ਜੀਵਨ ਮਰਨ ਦਾ ਗੇੜ ਫਿਰ ਪੈ ਜਾਵੇਗਾ। ਤੀਜੇ ਸ਼ਮ ਜੀਵ ਪਰਮਾਤਮਾ ਦੀ ਭਗਤੀ ਵੀ ਆਪਣੀਆਂ ਕਾਮਨਾਵਾਂ ਦੇ ਕਾਰਨ ਹੀ ਕਰਦੇ ਹਨ। ਉਹ ਪ੍ਰੇਮਾ ਭਗਤੀ ਨਹੀਂ ਕਰਦੇ। ਉਹ ਆਪਣੀ ਭਗਤੀ ਕਾਰਨ ਬੈਕੁੰਠ ਨੂੰ ਚਲੇ ਜਾਂਦੇ ਹਨ। ਉਹ ਆਪਣੀ ਭਗਤੀ ਅਨੁਸਾਰ ਕੁਝ ਸਮਾਂ ਬੈਕੁੰਠ ਵਿੱਚ ਗੁਜ਼ਾਰ ਕੇ ਫਿਰ ਵਾਪਸ ਜਨਮ ਧਾਰ ਕੇ ਸੰਸਾਰ ਵਿੱਚ ਆ ਜਾਂਦੇ ਹਨ। ਚੌਥੇ ਉੱਤਮ ਜੀਵ ਉਹ ਹਨ ਜਿਹੜੇ ਨਿਸ਼ਕਾਮ ਭਗਤੀ ਕਰਦੇ ਹਨ। ਉਹ ਪਰਮਾਤਮਾ ਦੇ ਪ੍ਰੇਮ ਵਿੱਚ ਭਿੱਜੇ ਰਹਿੰਦੇ ਹਨ। ਉਹ ਮਨੁੱਖੀ ਸਰੀਰ ਵਿੱਚ ਹੀ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਲੈਂਦੇ ਹਨ। ਜਿਵੇਂ ਸਮੁੰਦਰ ਵਿੱਚ ਸਮਾ ਕੇ ਪਾਣੀ ਦੀ ਬੂੰਦ ਵੀ ਸਮੁੰਦਰ ਹੋ ਜਾਂਦੀ ਹੈ, ਇਸ ਤਰ੍ਹਾਂ ਉੱਤਮ ਜੀਵ ਬ੍ਰਹਮ ਵਿੱਚ ਅਭੇਦ ਹੋ ਜਾਂਦੇ ਹਨ। ਪੰਜਵੇਂ ਕਾਰਕ ਜੀਵ ਸਦਾ ਸੱਚਖੰਡ ਵਿੱਚ ਰਹਿੰਦੇ ਹਨ। ਜਦ ਜਦ ਸੰਸਾਰ ਵਿੱਚ ਧਰਮ ਦੀ ਹਾਨੀ ਹੁੰਦੀ ਹੈ ਅਤੇ ਅਧਰਮ ਦਾ ਬੋਲਬਾਲਾ ਹੋ ਜਾਂਦਾ ਹੈ, ਪਰਮਾਤਮਾ ਆਪਣੀ ਇੱਛਾ ਅਨੁਸਾਰ ਉਹਨਾਂ ਨੂੰ ਧਰਮ ਬਚਾਉਣ ਦੀ ਖਾਤਰ ਹੁਕਮ ਕਰਕੇ ਸੰਸਾਰ ਵਿੱਚ ਭੇਜਦਾ ਹੈ। ਉਹ ਸਮੇਂ ਅਨੁਸਾਰ ਦੁਸ਼ਟਾਂ ਦਾ ਸੰਘਾਰ ਕਰਦੇ ਹਨ, ਧਰਮ ਦੀ ਰੱਖਿਆ ਕਰਦੇ ਹਨ। ਇਹ ਜੀਵ ਬੰਧਨ ਵਿੱਚ ਨਹੀਂ ਆਉਂਦੇ। ਵੇਖਣ ਨੂੰ ਭਾਵੇਂ ਇਹ ਆਕਾਰ ਰੂਪ ਵਿੱਚ ਹੁੰਦੇ ਹਨ, ਪਰ ਇਹ ਆਕਾਰ ਨਹੀਂ ਹੁੰਦੇ। ਜਿੱਥੇ ਮਰਜ਼ੀ ਅਲੋਪ ਹੋ ਕੇ ਦੂਜੇ ਸਥਾਨ ਤੇ ਪ੍ਰਗਟ ਹੋ ਸਕਦੇ ਹਨ। ਸਮੁੱਚਾ ਬ੍ਰਹਿਮੰਡ ਇਹਨਾਂ ਦੇ ਹੁਕਮ ਵਿੱਚ ਹੁੰਦਾ ਹੈ। ਇਹਨਾਂ ਵਿੱਚੋਂ ਜਿਹੜਾ ਪਰਮਾਤਮਾ ਦੇ ਨਾਮ ਦੀ ਬਜਾਏ ਆਪਣਾ ਨਾਮ ਜਪਾਉਂਦੇ ਹਨ, ਪਰਮਾਤਮਾ ਉਹਨਾਂ ਨੂੰ ਆਪਣੇ ਦਰ ਤੇ ਖੜੇ ਰੱਖਦਾ ਹੈ। ਜਿਤ ਦਰ ਲੱਖ ਮੁਹੰਮਦਾ ਬ੍ਰਹਮੇ ਵਿਸ਼ਨ ਮਹੇਸ਼। ਰਾਜੇ ਦਾ ਸ਼ੰਕਾ ਨਿਵਰਤ ਹੋ ਗਿਆ ਸੀ। ਗੁਰੂ ਜੀ ਦੇ ਬਚਨ ਸੁਣ ਕੇ ਰਾਜੇ ਨੇ ਪਰਜਾ ਸਮੇਤ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨ ਦਾ ਮਨ ਬਣਾ ਲਿਆ ਸੀ। ਰਾਜੇ ਨੇ ਆਪਣੇ ਵੱਲੋਂ ਇੱਕ ਕਮਰ ਕੱਸਾ ਗੁਰੂ ਜੀ ਦੇ ਲੱਕ ਨਾਲ ਬੰਨ੍ਹਣ ਦਾ ਯਤਨ ਕੀਤਾ, ਪਰ ਗੁਰੂ ਜੀ ਦਾ ਸਰੀਰ ਉਸ ਦੇ ਹੱਥ ਵਿੱਚ ਨਹੀਂ ਆਇਆ। ਗੁਰੂ ਜੀ ਸਿਰਫ ਨੂਰ ਸਨ। ਗੁਰੂ ਜੀ ਦੀ ਪਵਿੱਤਰ ਯਾਦ ਵਿੱਚ ਹੋਸ਼ੰਗਾਬਾਦ ਵਿੱਚ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਸਿੰਘ ਸਭਾ।
ਹੋਸ਼ੰਗਾਬਾਦ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸਤਾਰਾਂ ਸੌ ਅਠਾਰਾਂ ਈਸਵੀ ਦਾ ਹੱਥ ਲਿਖਤ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਿਰਾਜਮਾਨ ਹੈ। ਇਸ ਸਰੂਪ ਦੀ ਲਿਖਾਈ ਜਿਸ ਸਿਆਹੀ ਨਾਲ ਕੀਤੀ ਹੈ, ਉਸ ਸਿਆਹੀ ਦਾ ਫਾਰਮੂਲਾ ਵੀ ਇਸ ਸਰੂਪ ਤੇ ਲਿਖਿਆ ਹੈ, ਜੋ ਕਿ ਪੁਰਾਤਨ ਸਰੂਪਾਂ ਵਿੱਚ ਲਿਖਿਆ ਜਾਂਦਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣਾ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।